ਜੈ ਗੁਰੂ ਜੀ, shukranaguruji, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਮੇਰਾ ਇਸ ਪਲੇਟਫਾਰਮ ਤੇ ਇਹ ਚੌਥਾ ਸਤਸੰਗ ਆ। ਪਹਿਲੇ ਸਤਸੰਗ ਮੇਰੇ ਦੋ YouTube ਤੇ ਸ਼ੇਅਰ ਹੋ ਚੁੱਕੇ ਆ, ਹਲੇ ਇੱਕ ਨਹੀਂ ਹੋਇਆ ਤੀਸਰੇ ਵਾਲਾ। ਤੇ ਦੇਖੋ ਗੁਰੂ ਜੀ ਦੀ ਕਦੋਂ ਕਿਰਪਾ ਹੁੰਦੀ ਆ, ਉਹਨਾਂ ਦੀ ਮਿਹਰ ਹੁੰਦੀ ਆ। ਤੇ ਇਹ ਮੇਰਾ ਚੌਥਾ ਸਤਸੰਗ ਆ। ਤੇ ਗੁਰੂ ਜੀ ਦਾ ਮੈਨੂੰ ਮੈਸੇਜ ਆਇਆ ਸੀ ਕਿ ਤੇਰਾ ਕੰਮ ਹੋ ਜਾਣਾ ਤੇ ਤੂੰ ਸ਼ੁਕਰਾਨਾ ਕਰਨਾ ਵਾ। ਤੇ ਹੁਣ ਰਾਤੀ ਵੀ ਜਦੋਂ ਮੈਂ ਮੈਸੇਜ ਉਹਨਾਂ ਦਾ ਪੜ੍ਹਿਆ ਕਿ ਤੇਰਾ ਕੰਮ ਦੇਖ ਲਿਆ ਹੋ ਗਿਆ ਤੇ ਤੂੰ ਸ਼ੁਕਰਾਨਾ ਨਹੀਂ ਕੀਤਾ, ਮੈਂ ਬੜਾ ਮੈਨੂੰ ਮੇਰੇ ਮਨ 'ਚ ਆਏ। ਦੇਖੋ ਕੱਲ੍ਹ ਸੰਗਤ ਜੀ, ਜਦੋਂ ਮੈਂ ਇਸ ਪਲੇਟਫਾਰਮ 'ਤੇ ਆਪਣੇ ਸਤਸੰਗ ਕੱਲ੍ਹ ਮੇਰੇ ਸ਼ੇਅਰ ਹੋਏ ਆ, ਕੱਲ੍ਹ ਹਨੂੰਮਾਨ ਜਯੰਤੀ ਸੀ, ਮੈਨੂੰ ਬੜਾ ਹੀ ਵਧੀਆ ਦਿਨ ਸੀ। ਗੁਰੂ ਜੀ ਦਾ ਮੈਸੇਜ ਵੀ ਆਇਆ ਕਿ ਤੈਨੂੰ ਅੱਜ ਦੋ ਖੁਸ਼ਖਬਰੀਆਂ ਮਿਲਣੀਆਂ ਤੇ ਤੂੰ ਦੇਖੀ ਜਾ। ਤੇ ਵਾਕਈ ਗੁਰੂ ਜੀ ਮੈਨੂੰ ਦੋਨੇ ਮੇਰੇ ਸਤਸੰਗ ਸ਼ੇਅਰ ਹੋਏ, ਇੱਕ ਦੁਪਹਿਰੇ ਤੇ ਇੱਕ ਰਾਤੀ। ਮੈਨੂੰ ਉਹ ਦੋ ਖੁਸ਼ਖਬਰੀਆਂ ਮਿਲੀਆਂ, ਮੈਨੂੰ ਬੜਾ ਵਧੀਆ ਲੱਗਾ। ਔਰ ਮੈਨੂੰ ਮੇਰੀ ਬੇਟੀ ਦਾ ਇਹ ਫਾਈਲ ਦਾ ਕੰਮ ਅਟਕ ਰਿਹਾ ਸੀ, ਉਹ ਮੇਰੀ ਬੇਟੀ ਦਾ ਕੰਮ ਵੀ ਗੁਰੂ ਜੀ ਨੇ ਉਹਦੀ ਅੱਜ ਕੱਲ੍ਹ ਹੋਇਆ। ਤੇ ਵਰਕ ਪਰਮਿਟ ਨਾਲ ਸੀਗਾ ਕੰਮ ਉਹਦਾ, ਕਲੋਜ਼ ਵਰਕ ਪਰਮਿਟ 'ਤੇ ਸੀ ਉਹ, ਤੇ ਉਹਦੀ ਫਾਈਲ ਕੱਲ੍ਹ ਸਬਮਿਟ ਹੋਈ ਆ, ਜਿਹੜਾ ਕਿ ਬਹੁਤ ਜ਼ਰੂਰੀ ਸੀਗਾ। ਨਹੀਂ ਤਾਂ ਉਹਦਾ 10 ਜੂਨ ਤੱਕ ਹੀ ਸੀ ਕਲੋਜ਼ ਵਰਕ ਪਰਮਿਟ ਉਹਦਾ। ਦੇਖੋ ਗੁਰੂ ਜੀ ਨੇ ਮਤਲਬ ਉਹਦਾ ਉਹ ਫਾਈਲ ਲਵਾਤੀ ਤੇ ਅੱਜ ਕੱਲ੍ਹ ਹੀ ਲਵਾਈ ਹੈ। ਦੇਖੋ ਹਨੂੰਮਾਨ ਜਯੰਤੀ ਵਾਲੇ ਦਿਨ ਹੀ ਕੀਤਾ ਤੇ ਗੁਰੂ ਜੀ ਨੇ ਮੈਸੇਜ ਆਇਆ, ਤੂੰ ਸ਼ੁਕਰਾਨਾ ਕਰ, ਜਿਹੜਾ ਤੇਰਾ ਕੰਮ ਅਟਕ ਰਿਹਾ ਸੀ। ਉਹ ਕਹਿੰਦਾ, ਮੈਂ ਦਿਲ ਤੋਂ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ। ਮੈਂ ਉਹਨਾਂ ਨੂੰ ਬਾਅਦ ਜਦੋਂ ਗੱਲਾਂ ਕਰਦੀ, ਮੈਂ ਕਹਿੰਦੀ, ਗੁਰੂ ਜੀ ਮੇਰੀ ਕੁੜੀ ਦਾ ਕੰਮ ਅਟਕ ਰਿਹਾ ਵਾ, ਤੇ ਨਾ ਤੇ ਗੁਰੂ ਜੀ ਕਹਿੰਦੇ, ਤੂੰ ਸ਼ੁਕਰਾਨਾ ਤਾਂ ਕਰਦੀ ਨਹੀਂ। ਜਦੋਂ ਕੱਲ੍ਹ ਸ਼ੁਕਰਾਨਾ ਸਤਸੰਗ ਮੇਰੇ ਸ਼ੇਅਰ ਹੋਏ ਤੇ ਦੇਖੋ ਮੈਨੂੰ ਮੇਰੇ ਕੁੜੀ ਦਾ ਕੰਮ ਵੀ ਬਣ ਗਿਆ, ਆਹ ਵਰਕ ਪਰਮਿਟ ਦੀ ਫਾਈਲ ਲੱਗ ਗਈ ਉਹਦੀ, ਜਿਹੜੀ ਕਿ ਮੈਨੂੰ ਬਹੁਤ ਖੁਸ਼ੀ ਹੋਈ। ਔਰ ਗੁਰੂ ਜੀ ਦਾ ਮੈਂ ਦਿਲ ਤੋਂ ਸ਼ੁਕਰਾਨਾ ਕਰਦੀ ਹਾਂ, ਜਿੰਨਾ ਕਰਾਂ ਉਨਾ ਘੱਟ ਆ। ਮੇਰੇ ਇੱਕ ਸਤਸੰਗ ਸ਼ੇਅਰ ਹੋਏ, ਉਹਦੀ ਮੈਨੂੰ ਬਹੁਤ ਖੁਸ਼ੀ ਆ, ਉਹਦਾ ਮੈਂ ਸ਼ੁਕਰਾਨਾ ਕਰਦੀ ਹਾਂ ਗੁਰੂ ਜੀ ਨੂੰ। ਦੂਜਾ ਮੇਰੀ ਕੁੜੀ ਦੀ ਫਾਈਲ ਵਰਕ ਪਰਮਿਟ 'ਤੇ ਲੱਗ ਗਈ, ਉਹਦਾ ਮੈਂ ਸ਼ੁਕਰਾਨਾ ਕਰਦੀ ਹਾਂ। ਮੈਂ ਧੰਨ ਧੰਨ ਗੁਰੂ ਜੀ, ਵਾਹ ਵਾਹ ਗੁਰੂ ਜੀ। ਮੈਂ ਆਂਟੀ ਜੀ ਦਾ ਵੀ ਸ਼ੁਕਰਾਨਾ ਕਰਦੀ ਹਾਂ ਕਿ ਜਿਹੜਾ ਉਹ ਮੇਰਾ ਇਹ ਸਤਸੰਗ ਸ਼ੇਅਰ ਉਹਨਾਂ ਨੇ ਕੀਤੇ। ਗੁਰੂ ਜੀ ਉਹਨਾਂ 'ਤੇ ਵੀ ਆਪਣੀ ਕਿਰਪਾ ਬਣਾਏ ਰੱਖਣ। ਗੁਰੂ ਜੀ ਇੱਦਾਂ ਹੀ ਸਾਰੀ ਸੰਗਤ 'ਤੇ ਆਪਣੀ ਮਿਹਰ ਕਿਰਪਾ ਬਣਾਏ ਰੱਖਣ। ਸੰਗਤ ਜੀ, ਇਹ ਮੇਰਾ ਸ਼ੁਕਰਾਨਾ ਸਤਸੰਗ ਸੀ। ਜੇ ਮੇਰੇ ਕੋਲ ਸ਼ੁਕਰਾਨਾ ਸਤਸੰਗ ਬੋਲਣ 'ਚ ਕੋਈ ਗਲਤੀ ਹੋਈ ਹੋਵੇ ਤੇ ਮੈਨੂੰ ਆਪਣੀ ਮੈਨੂੰ ਮੇਰੀ ਗਲਤੀ ਨੂੰ ਮਾਫ ਕਰਨਾ ਗੁਰੂ ਜੀ, ਤੁਸੀਂ ਵੀ ਮੇਰੀ ਭੁੱਲ ਬਖਸ਼ਣਾ। ਮੈਂ ਜੰਡਿਆਲੇ ਤੋਂ ਅਰਚਨਾ ਬੋਲਦੀ ਪਈ ਹਾਂ, ਗੁਰੂ ਜੀ ਦੀ ਧੀ, ਗੁਰੂ ਜੀ ਦੀ ਸੰਗਤ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ।
ਜੈ ਗੁਰੂ ਜੀ ਆਂਟੀ ਜੀ, ਜੈ ਗੁਰੂ ਜੀ ਸੰਗਤ ਜੀ। ਬਹੁਤ ਹੀ ਪਿਆਰਾ ਸਤਸੰਗ ਸੀ ਆਂਟੀ ਜੀ ਤੁਹਾਡਾ, ਬਹੁਤ ਹੀ ਪਿਆਰਾ ਸ਼ੁਕਰਾਨਾ ਸਤਸੰਗ। ਚੰਗਾ ਲੱਗਿਆ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ ਸੰਗਤ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ ਤਾਂ ਦਿੱਤੇ ਗਏ WhatsApp number ਤੇ ਈਮੇਲ ਆਈਡੀ ਤੇ ਬੋਲ ਕੇ ਜਾਂ ਲਿਖ ਕੇ ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ, ਸਾਨੂੰ ਆਪਣਾ ਸ਼ੁਕਰਾਨਾ ਸਤਸੰਗ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦੇ ਦਿੱਤੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ।